ਨਾ ਡਾਲਰਾਂ ਵਾਲੇ ਆਂ ਤੇ ਨਾ ਪੌਂਡਾਂ ਵਾਲੇ ਆਂ, ਅਸੀਂ ਫੋਨਾਂ ਵਾਲੇ ਨਹੀਂ ਗਰਾਊਂਡਾਂ ਵਾਲੇ ਆਂ। ਅਸੀਂ ਘੱਟ ਗਵਾਏ ਯਾਰ, ਯਾਰ ਅਸੀਂ ਲੱਭੇ ਬਾਹਲੇ ਆ। ਕਹਿੰਦੇ ਨੱਬੇ ਵਾਲੇ ਆ, ਕੱਬੇ ਬਾਹਲੇ ਆ। ਸਾਨੂੰ ਬੁਲਟ ਪਸੰਦ ਉਹੀ ਨੇ ਜਿਹੜੇ ਖੱਬੇ ਵਾਲੇ ਆ। ਅਸੀਂ ਚਿੱਠੀਆਂ ਪੜ੍ਹੀਆਂ ਨੇ, ਅਸੀਂ ਨੰਬਰ ਲਿਖੇ ਨੇ, ਅਸੀਂ ਕੈਂਚੀ ਵਿੱਚ ਫਸਾ ਕੇ ਲੱਤਾਂ ਸਾਈਕਲ ਸਿੱਖੇ ਨੇ। ਸਾਡੇ ਗੋਡਿਆਂ ਉੱਤੇ ਚੋਟਾਂ ਵਾਲੇ ਧੱਬੇ ਬਾਹਲੇ ਆ। ਕਹਿੰਦੇ ਨੱਬੇ ਵਾਲੇ ਆ, ਕੱਬੇ ਬਾਹਲੇ ਆ। ਸਾਨੂੰ ਬੁਲਟ ਪਸੰਦ ਉਹੀ ਨੇ ਜਿਹੜੇ ਖੱਬੇ ਵਾਲੇ ਆ। ਕੋਠੇ ਤੇ ਰਾਤਾਂ ਵਾਲੇ ਆ, ਨਾਨੀ ਦੀਆਂ ਬਾਤਾਂ ਵਾਲੇ ਆ, ਕਾਗਜ਼ ਦੀ ਕਸ਼ਤੀ ਤਾਰਦੀ ਬਰਸਾਤਾਂ ਵਾਲੇ ਆ। ਅਸੀਂ ਗੁੜ ਦੇ ਮਰੂੰਡੇ ਅਤੇ ਕੜਾਕੇ ਚੱਬੇ ਬਾਹਲੇ ਆ। ਕਹਿੰਦੇ ਨੱਬੇ ਵਾਲੇ ਆ, ਕੱਬੇ ਬਾਹਲੇ ਆ। ਸਾਨੂੰ ਬੁਲਟ ਪਸੰਦ ਉਹੀ ਨੇ ਜਿਹੜੇ ਖੱਬੇ ਵਾਲੇ ਆ। ਖਾਲੀ ਜੇਬਾਂ ਖਾਲੀ ਘਰ, ਦਿਲ ਅੱਖਾਂ ਭਰਦੇ ਸੀ। ਅਸੀਂ ਆਪਣੇ ਸੁਪਨੇ ਆਪਣਿਆਂ ਨੂੰ ਦੱਸਣੋਂ ਡਰਦੇ ਸੀ। ਸਾਡੇ ਨਿਕਲ ਜਾਂਦੇ ਜਜ਼ਬਾਤ ਜੋ ਪਹਿਲਾਂ ਦੱਬੇ ਵਾਲੇ ਆ। ਕਹਿੰਦੇ ਨੱਬੇ ਵਾਲੇ ਆ, ਕੱਬੇ ਵਾਲੇ ਆ। ਸਾਨੂੰ ਬੁਲਟ ਪਸੰਦ ਉਹੀ ਨੇ ਜਿਹੜੇ ਖੱਬੇ ਵਾਲੇ ਆ, ਜਿਹੜੇ ਖੱਬੇ ਵਾਲੇ ਆ।